ਬਠਿੰਡਾ ਦੇ ਕਿਸਾਨ ਮੇਲੇ ਤੇ ਪਹੁੰਚੇ ਹਾਂ। ਮਾਡਰਨ ਕ੍ਰੌਪ ਕੇਅਰ ਕੈਮੀਕਲਜ਼ ਦੀ ਕੰਪਨੀ ਦਾ ਇੱਕ ਸਟਾਲ ਲੱਗਿਆ ਹੋਇਆ ਸੀ। ਜਦੋਂ ਗੱਲਬਾਤ ਕਰਨ ਦੀ ਉਹਨਾਂ ਦੇ ਨਾਲ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਇੱਕ ਦਾਅਵਾ ਕਰ ਦਿੱਤਾ, ਕਹਿੰਦੇ ਕੋਈ ਵੀ ਫਸਲ ਕਿਸਾਨ ਬੀਜਦਾ ਹੈ, ਜੇ ਉਹਨੂੰ ਲੱਗਦਾ ਵੀ ਸਾਡੀ ਫਸਲ ਦਾ ਝਾੜ ਨਹੀਂ ਆਉਣਾ ਤਾਂ ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ, ਅਸੀਂ ਕਿਸਾਨ ਨੂੰ ਲਿਖ ਕੇ ਦੇਵਾਂਗੇ, ਸਾਡੀ ਫੁੱਲ ਗਰੰਟੀ ਆ। ਸਟਾਲ ਤੇ ਕਾਫੀ ਰਸ਼ ਸੀਗਾ ਕਿਸਾਨਾਂ ਦਾ। ਇਹੋ ਜਿਹਾ ਕੀ ਕਾਰਨ ਹੈ, ਕਿਹੜੇ ਤਰੀਕੇ ਨਾਲ ਉਹ ਫਸਲ ਬਿਜਾਉਂਦੇ ਨੇ, ਪੂਰੀ ਗੱਲਬਾਤ ਹੈ ਜਿਹੜੀ ਉਹਨਾਂ ਦੇ ਡਾਕਟਰ ਸਾਹਿਬ ਦੇ ਨਾਲ ਕਰਾਂਗੇ। ਜੇ ਤੁਹਾਨੂੰ ਵੀਡੀਓ ਐਂਡ ਤੱਕ ਵਧੀਆ ਲੱਗੀ ਤਾਂ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਆਓ ਕਰਦੇ ਹਾਂ।
ਕਿਸਾਨ ਮੇਲੇ ਤੇ ਸਟਾਲ ਲਾਈ ਹੈ, ਕੀ ਕਹਿਣਾ ਚਾਹੁੰਦੇ?
ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅਸੀਂ ਕਿਸਾਨ ਮੇਲੇ ਦੇ ਸਟਾਲ ਲਾਈ ਹੈ, ਸਟਾਲ ਨੰਬਰ ਸਾਡਾ 78 ਤੇ 79 ਹੈ। ਅਸੀਂ ਇਹ ਮੇਲੇ ਦੇ ਇੱਕ ਤਾਂ ਕਿਸਾਨਾਂ ਨੂੰ ਅਪੀਲ ਕਰਦੇ ਨੇ, ਸਾਰੇ ਕਿਸਾਨਾਂ ਨੂੰ ਮੇਲੇ ਤੇ ਪਹੁੰਚਣਾ ਚਾਹੀਦਾ ਹੈ। ਮੇਲੇ ਤੇ ਆ ਕੇ ਜਿਹੜਾ ਮੇਲੇ ਦਾ ਲਿਟਰੇਚਰ ਹੈ, ਹਾੜੀ ਸਾਉਣੀ ਦੀ ਫਸਲਾਂ ਦੀ ਬੁੱਕ ਹੈ, ਜਿਵੇਂ ਆਹ ਕਿਤਾਬ ਹੈ, ਹਰੇਕ ਕਿਸਾਨ ਨੂੰ ਜ਼ਰੂਰ ਲੈ ਕੇ ਜਾਣੀ ਚਾਹੀਦੀ ਹੈ। ਇਹ ਖੇਤੀ ਦਾ ਗ੍ਰੰਥ ਹੈ। ਮੇਲਾ ਸਫਲ ਤਾਂ ਹੀ ਹੋਊਗਾ ਜੇ ਤੁਸੀਂ ਆਪਦੀ ਬੁੱਕ ਲੈ ਕੇ ਜਾਓਗੇ। ਉਸ ਤੋਂ ਬਾਅਦ ਜਿੰਨਾ ਚਿਰ ਮੇਲਾ ਡਾਕਟਰ ਸਾਹਿਬ ਲੈਕਚਰ ਦੇ ਰਹੇ ਹੈ, ਓਨਾ ਚਿਰ ਸਾਨੂੰ ਡਾਕਟਰ ਸਾਹਿਬ ਦਾ ਸਾਰਾ ਲੈਕਚਰ ਸੁਣਨਾ ਚਾਹੀਦਾ ਹੈ। ਇੱਕ ਵੀ ਗੱਲ ਪੱਲੇ ਪਈ ਤਾਂ ਸਾਡੀ ਖੇਤੀ ਸਫਲ ਹੋ ਜੂ। ਉਸ ਤੋਂ ਬਾਅਦ ਜਿਹੜੀ ਸਾਡੀ ਹੈ, ਮੈਂ 1983 ਦਾ ਕੰਮ ਕਰਦਾ ਤੇ ਉਦੋਂ ਦੇ ਅਸੀਂ ਆਪ ਸਟਾਲ ਲਾਉਂਦੇ ਆ। 2015 ਤੋਂ ਅਸੀਂ ਮਾਡਰਨ ਕ੍ਰੌਪ ਕੇਅਰ ਕੈਮੀਕਲ ਆਪਦੀ ਕੰਪਨੀ ਸ਼ੁਰੂ ਕੀਤੀ ਸੀ ਤੇ ਮੇਰਾ ਖਿਆਲ ਕਿਸਾਨਾਂ ਨਾਲ ਸਾਡਾ ਪੰਜਾਬ ਹਰਿਆਣੇ 'ਚ ਜ਼ੋਰ ਹੈ। ਜਿੰਨੇ ਵੀ ਕਿਸਾਨਾਂ ਨੂੰ ਅਸੀਂ ਮਿਲੇ ਤੇ ਕਿਸਾਨ ਸਾਡੇ ਕੰਟੈਕਟ 'ਚ ਆਏ ਹੈ, ਅੱਜ ਤੱਕ ਕੋਈ ਵੀ ਕਿਸਾਨ ਨਹੀਂ ਕਹਿੰਦਾ ਮੇਰੇ ਪੂਰੀ ਫਸਲ ਨਹੀਂ ਹੋਈ, ਜੇ ਸਾਡੇ ਨਾਲ ਬਿਜਾਈ ਤੋਂ ਲਾ ਕੇ ਕਟਾਈ ਤੱਕ ਜੁੜਿਆ। ਐਤਕੀਂ ਅਸੀਂ ਬਾਹਰ ਬੈਨਰ ਤੇ ਵੀ ਲਿਖ ਕੇ ਲਾਤਾ, ਸਾਰੀਆਂ ਫਸਲਾਂ ਦਾ ਪੂਰਾ ਝਾੜ ਹੋਣ ਦੀ ਗਰੰਟੀ। ਇੱਕ ਨਹੀਂ, ਕੋਈ ਕ੍ਰੌਪ ਕਿਸਾਨ ਨੇ ਬੀਜੀ ਹੈ, ਉਹਦੇ ਫਸਲ ਦਾ ਜਿੰਨਾ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਵੀ ਨਰਮਾ 8 ਕੁਇੰਟਲ ਹੈ, ਗਵਾਰਾ 8 ਕੁਇੰਟਲ ਹੈ, ਮੂੰਗੀ 8 ਕੁਇੰਟਲ ਹੈ, ਝੋਨਾ 30 ਕੁਇੰਟਲ ਹੈ, ਉਹਦਾ ਝਾੜ ਹੋਣ ਦੀ ਗਰੰਟੀ ਹੈ। ਕਿਸਾਨ ਸਾਡੇ ਨਾਲ ਬੀਜ ਤੋਂ ਲਾ ਕੇ, ਬੀਜ ਬੀਜਣ ਤੋਂ ਪਹਿਲਾਂ ਸਲਾਹ ਕਰੇ ਵੀ ਬਰਾੜ ਸਾਹਿਬ, ਜ਼ਮੀਨ ਦੇ ਵਿੱਚ ਖਾਦਾਂ ਕਿਹੜੀਆਂ ਪਾਉਣੀਆਂ ਹੈ, ਨਰਮੇ ਦਾ ਸਾਥੋਂ ਪੁੱਛ ਕੇ ਵੀ ਉਹਨੇ ਕਿੰਨਾ ਡੂੰਘਾ ਵਾਹੁਣਾ ਹੈ, ਨਰਮੇ ਦੀ ਜਿਹੜੀ ਰੌਣੀ ਆ ਉਹ ਨਹਿਰੀ ਪਾਣੀ ਨਾਲ ਕਰਨੀ ਹੈ। ਬੀਜ ਤੋਂ ਲਾ ਕੇ ਸੀਡ ਤੱਕ ਜੁੜੇ। ਜਿਹੜਾ ਅਸੀਂ ਇਹਨੇ ਵੀ ਜੋ ਕਿਸਾਨ ਨਾਰਮਲ ਖਰਚਾ ਕਰ ਰਿਹਾ ਉਹ ਆਪਦਾ ਲਿਖ ਲੇ ਪਿਛਲੇ 3 ਸਾਲਾਂ ਦਾ, ਜਿਹੜਾ ਖਰਚਾ ਉਹਨੂੰ ਲੱਗਿਆ ਵੀ ਬਰਾੜ ਸਾਹਿਬ ਤੁਹਾਡੇ ਕਹਿਣ ਨਾਲ ਸਾਡਾ ਵੱਧ ਹੁੰਦਾ ਹੈ। ਜੇ ਉਹਦਾ ਝਾੜ ਨਹੀਂ ਵੱਧਦਾ, ਅਸੀਂ ਉੱਪਰਲਾ ਖਰਚਾ ਜੇ ਉਹ 5000 ਕਰਦਾ ਸੀ, 6 ਕਰਾਤਾ, 7 ਕਰਦਾ, 8 ਕਰਾਤਾ, ਅਸੀਂ ਲਿਖ ਕੇ ਦਿੱਤਾ, ਕਿਸਾਨ ਨਾਲ ਐਗਰੀਮੈਂਟ ਕਰ ਲਿਆ, ਸਾਡਾ ਫਾਰਮ ਹੈ, ਇਹ ਭਰ ਲੇ ਕਿਸਾਨ, ਤੇ ਅਸੀਂ ਉਹ ਤੋਂ ਉਹ 1000 ਰੁਪਇਆ ਲੈਣ ਨੂੰ ਤਿਆਰ ਨਹੀਂ, ਪਰ ਅਸੀਂ ਗਾਰੰਟੀ ਦਿੰਨੇ ਆ ਜੇ ਉਹਦਾ 1000 ਰੁਪਇਆ ਲਾਇਆ ਹੈ ਤੇ ਜਿੰਨਾ ਉਹ ਨਰਮੇ ਤੇ ਫਸਲ ਤੇ ਸਾਰਾ ਖਰਚਾ ਕਰਦਾ ਹੈ, ਫਸਲ ਦਾ ਝਾੜ ਓਨਾ ਵਧੂਗਾ। ਅੱਜ ਵੀ ਮੇਲੇ ਤੇ ਜਿੰਨੇ ਕਿਸਾਨ ਆਏ ਸਾਨੂੰ ਕਹਿ ਕੇ ਗਏ ਆ, ਬਰਾੜ ਸਾਹਿਬ ਸਾਡੀ ਹਰੇਕ ਫਸਲ ਦਾ ਝਾੜ ਓਕੇ ਰਿਹਾ ਹੈ। ਇੱਥੇ ਕਿ ਅਬੋਹਰ ਤੋਂ ਕਿਸਾਨ ਆਇਆ ਸੀ, ਉਹਦਾ ਮੈਂ ਨਰਮਾ 16 ਕੁਇੰਟਲ ਕੱਢਣਾ ਸੀ ਤੇ ਪਰ 12 ਕੁਇੰਟਲ ਬਰਾੜ ਸਾਹਿਬ ਮੇਰੀ ਐਵਰੇਜ ਆਈ, ਪਰ ਉਹ ਇਸ ਕਰਕੇ ਆਈ ਤੇ ਅਕਤੂਬਰ ਮਹੀਨਾ ਪਿਛਲੇ 50 ਸਾਲਾਂ ਤੋਂ ਗਰਮ ਸੀ, ਇਸੇ ਕਰਕੇ ਜਿਹੜਾ ਜਿਹੜਾ ਵੜੇਵਾਂ ਉਹ ਸੁੱਕ ਗਿਆ, ਨਰਮਾ ਹੌਲਾ ਹੋ ਗਿਆ। ਐਤਕੀਂ ਵੀ ਉਮੀਦ ਆ, ਮੈਂ 327 ਕਣਕ ਬੀਜੀ ਹੈ ਤੇ 13045 ਦੀਆਂ ਤਿੰਨ ਕਰਤੀਆਂ, ਮੈਗਨੀ ਦੀਆਂ ਕਰਤੀਆਂ ਦੋ, ਉਹਨੂੰ ਡਿੱਗਣ ਤੋਂ ਕਰਤੀਆਂ। ਕਣਕ ਦਾ ਐਵਰੇਜ ਝਾੜ ਅੱਜ ਵੀ 80 ਮਣ ਆਊਗਾ। ਕਿਸਾਨ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਸਾਨੂੰ ਖੇਤੀ ਤੋਂ ਬਿਨਾਂ ਹੋਰ ਕੋਈ ਧੰਦਾ ਨਹੀਂ, ਖੇਤੀ ਕਰਨੀ ਚਾਹੀਦੀ ਹੈ। ਇੱਕ ਖੇਤੀ ਦਾ, ਜਿੰਨਾ ਖੇਤੀ ਦੇ ਵਿੱਚੋਂ ਉਪਜ ਲੈਂਦੇ ਆ, ਜਿਹੜਾ ਉਹਦਾ ਕਚਰਾ ਹੈ, ਉਹ ਜ਼ਮੀਨ ਨੂੰ ਵਾਪਸ ਜ਼ਰੂਰ ਦੇਣਾ ਚਾਹੀਦਾ। ਜ਼ਮੀਨਾਂ ਨੂੰ ਅਸੀਂ ਬੰਜਰ ਕਰ ਰਹੇ ਹਾਂ, ਦਾਣੇ ਵੀ ਕੱਢ ਲੈਂਦੇ ਹਾਂ, ਉਹਦਾ ਕਚਰਾ ਜਾਂ ਸਾੜ ਦਿੰਦੇ ਹਾਂ ਜਾਂ ਵੇਚ ਦਿੰਦੇ ਹਾਂ। ਜੇ ਜ਼ਮੀਨ ਉਪਜਾਊ ਹੋਊਗੀ, ਉਹਦੇ ਵਿੱਚ ਕਚਰਾ ਹੋਊਗਾ, ਤਾਂ 3 ਸਾਲਾਂ ਬਾਅਦ ਜ਼ਮੀਨ ਹੈ ਜਿਹੜੀ ਸਾਡੀ, ਓਨਾ ਝਾੜ ਵਧਾ ਜੂ ਜਿੰਨਾ ਸਾਡਾ ਖਰਚਾ ਹੁੰਦਾ। ਖਰਚਾ ਸਾਡਾ ਜ਼ੀਰੋ ਤੇ ਹੋ ਸਕਦਾ ਹੈ। ਕੋਈ ਕਿਸਾਨ ਸਾਡੇ ਨਾਲ ਕੰਟੈਕਟ ਕਰ ਲੇ ਬਹਿ ਕੇ, ਅਸੀਂ ਹਰੇਕ ਪਿੰਡ ਕੈਂਪ ਲਾ ਰਹੇ ਹਾਂ। ਇਦੋਂ ਪਹਿਲਾਂ ਵੀ ਅਸੀਂ ਯੂਨੀਵਰਸਿਟੀ ਦੇ ਡਾਕਟਰ ਨਾਲ ਸੇਖੂ ਪਿੰਡ ਕੈਂਪ ਲਾਇਆ ਸੀ, ਡਾਕਟਰ ਸਤਨਾਮ ਜੀ ਨਾਲ। ਉਹ ਕਹਿੰਦਾ ਕਿਸਾਨੋ, ਨਰਮੇ ਵਾਲੇ ਅੱਜ ਜਾਗਣ ਦੀ ਲੋੜ ਹੈ। ਜਿਹੜੇ ਤੁਹਾਡੇ ਪਿੰਡ ਦੇ ਵਿੱਚ ਛਟੀਆਂ ਪਈਆਂ, ਤੁਹਾਡੀਆਂ ਦੋ ਤਿੰਨ ਸਪਰੇਆਂ ਕਰ ਸਕਦੀਆਂ, ਤੁਹਾਡਾ 30 ਅਪ੍ਰੈਲ ਤੋਂ ਪਹਿਲਾਂ ਤੁਹਾਡੇ ਖੇਤ ਦੇ ਵਿੱਚ ਜਾਂ ਤੁਹਾਡੇ ਪਿੰਡ ਦੇ ਵਿੱਚ ਛਟੀ ਨਹੀਂ ਰਹਿਣੀ ਚਾਹੀਦੀ। ਉਦੋਂ ਤਾਂ ਜੇ ਲੇਬਰ ਵਾਲੇ ਦੇ ਪਈਆਂ, ਉਹਨੂੰ ਸਿਲੰਡਰ ਲਿਆ ਕੇ ਦੇ ਦਿਓ। ਜਿਹੜਾ ਸਾਰਾ ਚੋਰ ਤਾਂ ਬਾਰ 'ਚ ਬੈਠਾ ਹੈ ਤੇ ਗੱਲਾਂ ਆਪਾਂ ਬਾਹਰ ਪੁੱਛਦੇ ਫਿਰਦੇ ਆਂ, ਬਰਾੜ ਸਾਹਿਬ ਸੁੰਡੀ ਮਰੂ ਨਾ ਮਰੂ। ਛਟੀਆਂ ਨਰਮੇ ਵਾਲੇ ਕਿਸਾਨਾਂ ਤੇ ਖਾਸ ਕਰਕੇ ਜਿਹਦੇ ਪਾਣੀ 2 ਨੰਬਰ, 3 ਨੰਬਰ ਹੈ। ਅੱਜ ਕਈ ਕਿਸਾਨ ਆਏ ਤੇ ਬਰਾੜ ਸਾਹਿਬ ਨਰਮਾ ਦਾ ਪਾਣੀ 3 ਨੰਬਰ ਦਾ, ਝੋਨਾ ਲਾ ਲਈਏ? ਮੈਂ ਕਿਹਾ ਤੂੰ ਵਿਹਲੀ ਰੱਖ ਲੈ, ਫਾਇਦਾ ਹੈ, ਬਿਨਾਂ ਪੈਸੇ ਦਿੱਤੇ ਅੱਧੀ ਬੈਅ ਹੋ ਜਾਂਦੀ ਹੈ। ਕਣਕ ਦਾ ਝਾੜ ਵੀ ਘਟ ਜਾਣਾ ਤੇ ਝੋਨੇ ਦਾ ਝਾੜ ਵੀ ਨਹੀਂ ਹੋਣਾ। ਤੇ ਕਿਸਾਨ ਵੀਰੋ, ਡਾਕਟਰ ਸਾਹਿਬ ਦੀਆਂ ਤੁਹਾਨੂੰ ਗੱਲਾਂ ਸੁਣਨੀਆਂ ਚਾਹੀਦੀਆਂ। ਸਾਨੂੰ ਕੋਈ, ਮੇਰਾ ਨੰਬਰ ਹੈ 9646693671। ਕਿਸੇ ਵੀ ਕਿਸਾਨ ਨੇ ਆਪਦਾ ਕੈਂਪ ਲਾਉਣਾ ਹੈ ਤਾਂ ਅਸੀਂ 100 ਮਿੰਟ ਉਹਦੇ ਪਿੰਡ ਪਹੁੰਚਾਂਗੇ। ਸਵੇਰ, ਸ਼ਾਮ, ਦੁਪਹਿਰੇ ਜਦੋਂ ਮਰਜ਼ੀ ਸਾਨੂੰ ਬੁਲਾਵੇ, ਸਾਡਾ ਸਟਾਫ ਉਹਦੇ ਖੇਤ 'ਚ ਹਾਜ਼ਰੀ ਦੇਊਗਾ ਤੇ ਅਸੀਂ ਉਹਦੇ ਨਾਲ ਹੈ। Thank you.